ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈਣੀਆਂ। ਦੇਖੋ, ਇੱਥੇ ਮੇਰੇ ਕੋਲ ਨਾਰਮਲ ਗੋਲ ਪੱਛਮ ਹੈ, ਦਸ ਨੰਬਰ ਸਲਾਈਆਂ ਤੇ ਮੈਂ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ, ਠੀਕ ਹੈ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਆਪਣਾ ਜਿਹੜਾ ਇਹ ਡਿਜ਼ਾਈਨ ਹੈ। ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਬਾਰਡਰ ਤੁਸੀਂ ਨੀਚੇ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ ਤੋਂ ਸ਼ੁਰੂ ਕਰਾਂਗੇ। ਜਿਵੇਂ ਇੱਥੇ ਮੈਂ ਬਾਰਡਰ ਬਣਾਉਣ ਤੋਂ ਬਾਅਦ ਇੱਕ, ਦੋ, ਤਿੰਨ ਵਾਰ ਡਿਜ਼ਾਈਨ ਰਿਪੀਟ ਕੀਤਾ। ਇਹਦੇ ਉੱਪਰ ਹੀ ਚਾਰ ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਹੋਰ ਵੀ ਬਹੁਤ ਹੀ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਦੇਖ ਸਕਦੇ ਹੋ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆ ਜਾ ਆ ਸਕਾਂ, ਤਾਂ ਜੋ ਤੁਹਾਨੂੰ ਜਿਹੜੇ ਆਸਾਨੀ ਨਾਲ ਡਿਜ਼ਾਈਨ ਸਮਝ ਆ ਸਕਣ ਤੇ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ, ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਣਾ design first row right side. ਜਿਹੜਾ ਆਪਣਾ ਇਹ ਡਿਜ਼ਾਈਨ ਹੈ ਪੰਜ ਪੰਜ ਕੁੰਡਿਆਂ ਤੇ ਬਣੂਗਾ। ਚਾਰ ਕੁੰਡੇ ਆਪਾਂ ਵਾਧੂ ਲੈਣੇ, ਜਿਵੇਂ ਪੰਜ ਪੰਜ ਪੰਜ, ਲਾਸਟ ਤੇ ਚਾਰ ਕੁੰਡੇ ਵਾਧੂ ਰੱਖ ਲੈਣੇ ਡਿਜ਼ਾਈਨ ਨੂੰ ਸੈੱਟ ਕਰਨ ਲਈ। ਤਾਂ ਪਹਿਲੀ ਸਿਲਾਈ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾ ਕੁੰਡਾ ਜਿਹੜਾ ਆਪਣਾ ਕੰਨੀ ਵਾਲਾ ਵਾਧੂ ਆ, ਉਤਾਰੋ ਚਾਹੇ ਬਣਾਓ। ਇਸ ਤੋਂ ਬਾਅਦ ਹੁਣ ਪੰਜ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਪੰਜ ਕੁੰਡੇ ਹੋ ਗਏ, ਠੀਕ ਹੈ। ਇਹੀ ਪੰਜ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਦੋ ਉਲਟੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾਵਾਂਗੇ, ਦੋ ਉਲਟੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਦੋ ਉਲਟੇ, ਤਿੰਨ ਸਿੱਧੇ, ਇੱਕ, ਦੋ, ਤਿੰਨ। ਲਾਸਟ ਤੇ ਉਸੇ ਤਰ੍ਹਾਂ ਆਉਣੇ ਚਾਹੀਦੇ ਜਿਵੇਂ ਆਪਣੇ ਸਟਾਰਟਿੰਗ ਦੋ ਉਲਟੇ ਆਏ। ਜਿਹੜਾ ਵਾਧੂ ਕੁੰਡਾ ਨੂੰ ਆਪਾਂ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਇਸ ਤੋਂ ਬਾਅਦ ਜਿਹੜੇ ਉਧਰ ਦੋ ਉਲਟੇ ਬਣਾਏ ਆ, ਇੱਧਰ ਬਣਾਵਾਂਗੇ ਸਿੱਧੇ, ਜਿਹੜੇ ਉਧਰ ਤਿੰਨ ਸਿੱਧੇ ਬਣਾਏ ਇੱਧਰ ਬਣਾਵਾਂਗੇ ਉਲਟੇ। ਤਾਂ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਆਊਗੀ, ਦੋ ਕੁੰਡੇ ਸਿੱਧੇ, ਤਿੰਨ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਆ ਗਏ ਲਾਸਟ ਤੇ, ਠੀਕ ਹੈ। ਕੰਨੀ ਵਾਲਾ ਕੁੰਡਾ ਉਲਟੇ ਪਾਸੇ ਦੀ ਸਿਲਾਈ ਆਪਾਂ ਉਲਟਾ ਬਣਾ ਲਾਂਗੇ। ਦੋ ਸਿਲਾਈਆਂ ਬਣ ਕੇ ਕੰਪਲੀਟ ਹੋ ਗਈਆਂ। ਤਿੰਨ ਤੀਸਰੀ ਸਿਲਾਈ ਜਿਹੜੀ ਆਪਣੀ ਰਾਈਟ ਸਾਈਡ ਤੋਂ ਆਊਗੀ, ਠੀਕ ਹੈ। ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਇਸ ਤੋਂ ਬਾਅਦ ਜਿਹੜੇ ਕੁੰਡੇ ਆਪਣੇ ਉਲਟੇ ਆ, ਉਲਟੇ ਬਣਾਵਾਂਗੇ। ਦੋ ਕੁੰਡੇ ਉਲਟੇ ਆ ਗਏ। ਹੁਣ ਥ੍ਰੈਡ ਨੂੰ ਆਪਾਂ ਪਿੱਛੇ ਲੈ ਕੇ ਜਾਣਾ, ਠੀਕ ਹੈ, ਇਸ ਤਰ੍ਹਾਂ। ਫਿਰ ਸਿਲਾਈ ਤੇ ਘੁਮਾ ਕੇ ਇਸ ਤਰ੍ਹਾਂ ਵਾਲ ਬਣਾਉਣਾ, ਫਿਰ ਪਿੱਛੇ ਲੈ ਜਾਣਾ। ਜਿਹੜੇ ਇਹ ਤਿੰਨ ਕੁੰਡੇ ਆ, ਸਿੱਧੇ ਕੁੰਡੇ ਜਿਹੜੇ ਤਿੰਨ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਦੇਣਾ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਜਿਹੜਾ ਆਪਣਾ ਥ੍ਰੈਡ ਅੱਗੇ ਲੈ ਕੇ ਆਉਣਾ, ਫਿਰ ਸਿਲਾਈ ਤੇ ਘੁਮਾ ਕੇ ਅੱਗੇ ਕਰਨਾ। ਤਾਂ ਪੰਜ ਕੁੰਡੇ ਹੋ ਗਏ ਆਪਣੇ। ਦੇਖੋ, ਦੋ ਉਲਟੇ ਬਣਾਏ, ਥ੍ਰੈਡ ਘੁਮਾ ਕੇ ਪਿੱਛੇ ਕੀਤਾ, ਤੀਸਰਾ ਕੁੰਡਾ ਬਣ ਗਿਆ। ਤਿੰਨ ਦਾ ਇੱਕ ਬਣਾਇਆ, ਚੌਥਾ ਕੁੰਡਾ, ਥ੍ਰੈਡ ਘੁਮਾ ਕੇ ਅੱਗੇ ਕੀਤਾ, ਪੰਜ ਕੁੰਡੇ, ਠੀਕ ਹੈ। ਦੁਬਾਰਾ ਫਿਰ ਡਿਜ਼ਾਈਨ ਉਸੇ ਤਰ੍ਹਾਂ ਰਿਪੀਟ ਹੋਊਗਾ। ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਕਰਾਂਗੇ, ਫਿਰ ਸਿਲਾਈ ਤੇ ਘੁਮਾ ਕੇ ਇਸ ਤਰ੍ਹਾਂ ਪਿੱਛੇ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਜਿਹੜਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਸਿੱਧਾ ਇਸ ਤਰ੍ਹਾਂ, ਦੇਖੋ, ਠੀਕ ਹੈ। ਫਿਰ ਥ੍ਰੈਡ ਅੱਗੇ ਲੈ ਕੇ ਆਵਾਂਗੇ, ਘੁਮਾ ਕੇ ਫਿਰ ਅੱਗੇ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਪੰਜ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਕਰਾਂਗੇ। ਦੋ ਕੁੰਡੇ ਉਲਟੇ ਇਸ ਤਰ੍ਹਾਂ, ਥ੍ਰੈਡ ਨੂੰ ਸਿਲਾਈ ਉੱਪਰ ਘੁਮਾ ਕੇ ਪਿੱਛੇ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਸਿਲਾਈ ਉੱਪਰ ਘੁਮਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਪੰਜ ਕੁੰਡੇ ਹੋ ਜਾਂਦੇ ਆ। ਫਿਰ ਦੁਬਾਰਾ ਦੋ ਕੁੰਡੇ ਉਲਟੇ, ਥ੍ਰੈਡ ਸਿਲਾਈ ਉੱਪਰ ਘੁਮਾ ਕੇ ਪਿੱਛੇ, ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਦੇਖੋ, ਥ੍ਰੈਡ ਘੁਮਾ ਕੇ ਅੱਗੇ ਇਸ ਤਰ੍ਹਾਂ, ਠੀਕ ਹੈ। ਲਾਸਟ ਤੇ ਦੋ ਕੁੰਡੇ ਉਲਟੇ ਆ ਗਏ। ਕੰਨੀ ਵਾਲਾ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ। ਇਹ ਸਿਲਾਈ 'ਚ ਹੁਣ ਦੇਖੋ, ਨਾ ਤਾਂ ਆਪਣਾ ਕੋਈ ਕੁੰਡਾ ਵਧਿਆ ਤੇ ਨਾ ਘਟਿਆ, ਠੀਕ ਹੈ। ਪੰਜ ਪੰਜ ਕੁੰਡਿਆਂ ਦੇ ਪੰਜ ਪੰਜ ਕੁੰਡੇ ਬਣੀ ਗਏ ਆ। ਜਿਹੜਾ ਆਪਾਂ ਇਹ ਤਿੰਨ ਕੁੰਡਿਆਂ ਦੇ ਇੱਕ ਕਰਦੇ ਸੀ, ਦੋਨਾਂ ਸਾਈਡਾਂ ਤੇ ਵਾਲ ਆ ਜਾਂਦੇ ਆ, ਤਾਂ ਤਿੰਨ ਕੁੰਡੇ ਆਪਣੇ ਜਿਹੜੇ ਪੂਰੇ ਹੋ ਜਾਂਦੇ ਆ, ਠੀਕ ਆ। ਤੀਸਰੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ, ਆ ਗਈ ਚੌਥੀ ਸਿਲਾਈ ਰਾਈਟ ਸਾਈਡ ਤੋਂ, ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਣੀਆਂ ਇਸੇ ਤਰ੍ਹਾਂ ਹੀ ਆਉਣੀਆਂ, ਦੇਖੋ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜੇ ਦੋ ਉਧਰ ਉਲਟੇ ਇੱਧਰ ਬਣਾਵਾਂਗੇ ਆਪਾਂ, ਦੇਖੋ ਇੱਧਰ ਸਿੱਧੇ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇਹ ਜਾਲੀ ਵਾਲਾ, ਫਿਰ ਇਹ ਵਿੱਚ ਵਾਲਾ ਤੇ ਜਾਲੀ ਵਾਲਾ, ਤਿੰਨ ਉਲਟੇ, ਇੱਕ, ਦੋ, ਤਿੰਨ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਆਊਗੀ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਤਿੰਨ ਕੁੰਡੇ ਉਲਟੇ, ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ ਤਿੰਨ ਉਲਟੇ, ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਉਲਟੇ ਪਾਸੇ ਦੀ ਸਿਲਾਈ ਉਲਟਾ ਬਣਾ ਲਾਂਗੇ। ਦੇਖੋ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਬਾਰ-ਬਾਰ ਰਿਪੀਟ ਕਰਨਾ। ਚਾਰ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਡਿਜ਼ਾਈਨ ਦੀ ਜਦੋਂ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ ਸ਼ੁਰੂ ਕਰਨੀ ਹੈ। ਪਹਿਲਾ ਕੁੰਡਾ ਉਤਾਰਾਂਗੇ, ਫਿਰ ਉਸ ਤੋਂ ਬਾਅਦ ਦੋ ਉਲਟੇ ਤਿੰਨ ਸਿੱਧੇ, ਦੋ ਉਲਟੇ ਤਿੰਨ ਸਿੱਧੇ, ਠੀਕ ਹੈ। ਪਹਿਲੀ ਸਿਲਾਈ, ਦੂਸਰੀ ਸਿਲਾਈ ਦੋ ਸਿੱਧੇ ਤਿੰਨ ਉਲਟੇ, ਦੋ ਸਿੱਧੇ ਤਿੰਨ ਉਲਟੇ, ਇਸ ਤਰ੍ਹਾਂ, ਠੀਕ ਹੈ। ਫਿਰ ਤੀਸਰੀ ਸਿਲਾਈ ਉਸੇ ਤਰ੍ਹਾਂ ਦੋ ਉਲਟੇ ਬਣਾ ਕੇ ਥ੍ਰੈਡ ਘੁਮਾ ਕੇ ਪਿੱਛੇ ਕਰਾਂਗੇ, ਤਿੰਨ ਦਾ ਇੱਕ ਥ੍ਰੈਡ ਘੁਮਾ ਕੇ ਅੱਗੇ ਕਰਾਂਗੇ, ਠੀਕ ਹੈ। ਫਿਰ ਦੋ ਉਲਟੇ, ਇਸ ਤਰ੍ਹਾਂ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਇਹ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।